ਤੁਸੀਂ ਸਾਰੀ ਦੁਨੀਆ ਨੂੰ ਇਹ ਦੱਸਤਾ ਕਿ ਪੰਜਾਬ ਇੱਕ ਪ੍ਰੀਕੇਰੀਅਸ ਸਿਚੁਏਸ਼ਨ 'ਚ ਹੈ, ਇੱਕ ਬੜੀ ਖਤਰਨਾਕ ਸਿਚੁਏਸ਼ਨ 'ਚ ਹੈ। ਇਹ ਬਜਟ ਪੰਜਾਬ ਨੂੰ ਕਿਤੇ ਅੱਗੇ ਨਹੀਂ ਲਿਜਾ ਰਿਹਾ, ਪੰਜਾਬ ਨੂੰ ਪਿੱਛੇ ਕਰ ਰਿਹਾ। ਤੁਸੀਂ ਦੱਸਦੇ ਖਰਚੇ ਇੰਨੇ, ਖਰਚੇ ਇੰਨੇ, ਖਰਚੇ ਇੰਨੇ। ਉਹ ਭਾਈ, ਇਹ ਤਾਂ ਦੱਸੋ ਆਮਦਨ ਕਿੱਥੋਂ ਆਊ? ਤੁਹਾਡੇ ਕੋਲ ਕੋਈ ਬਜਟ ਦੀ ਐਲੋਕੇਸ਼ਨ ਹੈ ਨਹੀਂ, ਤੁਹਾਡੇ ਕੋਲ ਪੈਸੇ ਹੈ ਨਹੀਂ। ਇਸ ਕਰਕੇ ਕਿ ਪ੍ਰੋਬਲਮਾਂ ਹੀ ਪ੍ਰੋਬਲਮਾਂ ਦੱਸਦੇ ਰਹਿੰਦੇ ਹੋ, ਹੱਲ ਵੀ ਤਾਂ ਦੱਸੋ, ਠੀਕ ਹੈ? ਤੇ ਜਿਹਦੀ ਮੋਨੋਪੋਲੀ ਬਣਾਈ ਹੈ ਕੇਬਲ 'ਚ, ਜ਼ਮੀਨਾਂ ਹੋਰ ਲੱਲਾ ਪੱਪਾ, ਬੜੇ ਆਰਾਮ ਨਾਲ ਤੁਸੀਂ ਇਹ ਦਮ ਜਿਹੜੀਆਂ ਮਾਰਦੇ ਹੁੰਦੇ ਸੀ, ਠੀਕ ਹੈ? ਸਭ ਤੋਂ ਵੱਡਾ ਸਵਾਲ ਫਾਈਨੈਂਸ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ, ਮੈਂ ਤੁਹਾਨੂੰ ਪੁੱਛਦਾ ਕਿ ਇਹ ਲੇਖਾ ਜੋਖਾ ਜਿਹੜਾ ਤੁਸੀਂ ਦਿੱਤਾ ਹੈ, ਬਜਟ ਲੇਖਾ ਜੋਖਾ ਹੀ ਹੁੰਦਾ ਨਾ। ਤੁਸੀਂ ਦੱਸਦੇ ਖਰਚੇ ਇੰਨੇ, ਖਰਚੇ ਇੰਨੇ, ਖਰਚੇ ਇੰਨੇ। ਉਹ ਭਾਈ, ਇਹ ਤਾਂ ਦੱਸੋ ਆਮਦਨ ਕਿੱਥੋਂ ਆਊ? ਇਹਦਾ ਤੁਹਾਡੇ ਕੋਲ ਕੋਈ ਜਵਾਬ ਨਹੀਂ ਹੈ। ਆਮਦਨ ਕਿੱਥੋਂ ਆਣੀ ਹੈ ਤਾਂ ਹੀ ਪਾਲਿਸੀ ਬਣੂ ਨਾ। ਪਾਲਿਸੀ ਦੀ ਤਾਂ ਗੱਲ ਹੀ ਨਹੀਂ ਕਰਦੇ ਤੁਸੀਂ। ਤੇ ਜੇ ਪਾਲਿਸੀ ਬਣਾਓਗੇ ਤੇ ਪਾਲਿਸੀ ਬਿਨਾਂ ਬਜਟਰੀ ਐਲੋਕੇਸ਼ਨ ਦੇ ਨਹੀਂ ਬਣਦੀ। ਤੁਸੀਂ ਕਿਸੇ ਪਾਲਿਸੀ ਦੀ ਬਜਟਰੀ ਐਲੋਕੇਸ਼ਨ ਦਿੱਤੀ? ਤੁਹਾਡੇ ਕੋਲ ਕੋਈ ਬਜਟ ਦੀ ਐਲੋਕੇਸ਼ਨ ਹੈ ਨਹੀਂ, ਤੁਹਾਡੇ ਕੋਲ ਪੈਸੇ ਹੈ ਨਹੀਂ। ਇਸ ਕਰਕੇ ਮੈਂ ਕਹਿਣਾ ਕਿ ਪ੍ਰੋਬਲਮਾਂ ਹੀ ਪ੍ਰੋਬਲਮਾਂ ਦੱਸਦੇ ਰਹਿੰਦੇ ਹੋ, ਹੱਲ ਵੀ ਤਾਂ ਦੱਸੋ। ਹੱਲ ਇਸ ਕਰਕੇ ਨਹੀਂ ਕਿ ਜਿਹੜੀ ਪਲੈਨਿੰਗ ਕਮਿਸ਼ਨ ਦੀ ਚਿੱਠੀ ਲੱਗੀ ਹੋਈ ਹੈ, ਜਿਹਨੂੰ ਅਸੀਂ ਕਹਿੰਦੇ ਆ ਕਿ good economics, good management, economic policy, ਜਿਹੜਾ ਵਿੱਤੀ ਸੰਕਟ, ਇਹਦਾ ਤੁਸੀਂ ਇਸਤਕਬਾਲ ਕਰ ਲਿਆ। ਤੁਸੀਂ ਸਾਰੀ ਦੁਨੀਆ ਨੂੰ ਇਹ ਦੱਸਤਾ ਕਿ ਪੰਜਾਬ ਇੱਕ ਪ੍ਰੀਕੇਰੀਅਸ ਸਿਚੁਏਸ਼ਨ 'ਚ ਹੈ, ਇੱਕ ਬੜੀ ਖਤਰਨਾਕ ਸਿਚੁਏਸ਼ਨ 'ਚ ਹੈ, ਫਾਈਨੈਂਸ਼ੀਅਲ ਐਮਰਜੈਂਸੀ ਦੀ। ਪਰ ਤੁਸੀਂ ਇਹ ਨਹੀਂ ਦੱਸਿਆ ਕਿ ਕੱਢਣਾ ਕਿਵੇਂ। ਸੀਐਮ ਸਾਹਿਬ, ਜਿਹੜਾ ਮਾਫੀਆ ਚਲਾਉਂਦੇ ਹੋ ਨਾ, ਇਹਨੂੰ ਬੰਦ ਕਰਨ ਦਾ ਕੋਈ ਪ੍ਰਾਵਧਾਨ ਕਰੋ। 5 ਤੋਂ 10,000 ਕਰੋੜ ਰੁਪਏ ਰੇਤੇ ਚੋਂ ਨਿਕਲੂਗਾ। ਤੁਹਾਡਾ ਸੁਪਰੀਮੋ ਕਹਿ ਗਿਆ ਸੀ, ਮੁੱਕਰ ਗਿਆ, ਠੀਕ ਹੈ? ਘੱਟ ਤੋਂ ਘੱਟ ਨਹੀਂ 30 ਤੋਂ 40,000 ਕਰੋੜ ਰੁਪਈਆ ਸ਼ਰਾਬ ਚੋਂ ਨਿਕਲੂਗਾ। ਜਿਹੜੇ ਤੁਸੀਂ ਲਾਇਸੈਂਸ ਦਿੱਤੇ ਆ ਮਿੱਤਰਾ, ਜਿੱਥੋਂ ਖਾਂਦੇ ਪੀਂਦੇ ਹੋ, 13,000 ਕਰੋੜ ਦੇ ਤਾਂ L1 ਦੇ ਹੀ ਹੋ ਤੇ ਠੇਕੇਦਾਰਾਂ ਦੇ ਥੱਲੇ ਦਬੇ ਹੋਏ ਹੋ, ਠੀਕ ਹੈ? ਤੇ ਜਿਹਦੀ ਮੋਨੋਪੋਲੀ ਬਣਾਈ ਹੈ ਕੇਬਲ 'ਚ, ਜ਼ਮੀਨਾਂ ਹੋਰ ਲੱਲਾ ਪੱਪਾ, ਬੜੇ ਆਰਾਮ ਨਾਲ ਤੁਸੀਂ ਇਹ ਦਮ ਜਿਹੜੀਆਂ ਮਾਰਦੇ ਹੁੰਦੇ ਸੀ, ਠੀਕ ਹੈ? ਇਹ ਬਜਟ ਪੰਜਾਬ ਨੂੰ ਕਿਤੇ ਅੱਗੇ ਨਹੀਂ ਲਿਜਾ ਰਿਹਾ, ਪੰਜਾਬ ਨੂੰ ਪਿੱਛੇ ਕਰ ਰਿਹਾ। ਤੁਹਾਡਾ ਤਾਂ ਉਹ ਹਾਲ ਹੋ ਗਿਆ CM Sahib, two steps forward, one step backward, one step forward, three steps backward, situation awkward. ਜਾਗੋ ਪੰਜਾਬੀਓ, ਕ੍ਰਾਂਤੀ ਤੇ ਹੁਣ ਆਓ। भाग भगवंत मान साहब भाग, कि जनता आती है, सिंहासन खाली कर। ਖਟਾਈ।